Social media influencer Deepika Luthra ਦੀ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਦੀਪਿਕਾ ਲੂਥਰਾ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਦੀਪਿਕਾ ਲੂਥਰਾ ਦੇ ਘਰ ਪੰਜਾਬ ਪੁਲਿਸ ਦੀ ਸਪੈਸ਼ਲ ਟੀਮ ਪਹੁੰਚੀ ਹੈ ਅਤੇ ਦੀਪਿਕਾ ਦੇ ਘਰ ਦੇ ਬਾਹਰ ਪੁਲਿਸ ਦੇ ਵੱਲੋਂ ਤਿੰਨ ਸੁਰੱਖਿਆ ਗਾਰਡ ਤਾਇਨਾਤ ਕੀਤੇ ਗਏ ਨੇ। ਘਰ ਬਾਹਰ ਗਲੀ ਦੇ ਵਿੱਚ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਦੀਪਿਕਾ ਲੂਥਰਾ ਨੂੰ ਘਰ ਅੰਦਰ ਰਹਿਣ ਦੀ ਹਦਾਇਤ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਘਰੋਂ ਬਾਹਰ ਨਾ ਨਿਕਲਿਆ ਜਾਵੇ, ਸਲਾਹ ਦਿੱਤੀ ਗਈ ਹੈ ਦੀਪਿਕਾ ਲੂਥਰਾ ਨੂੰ। ਵੱਡੀ ਖਬਰ ਹੈ, ਦੱਸ ਦਈਏ ਕਿ ਬੀਤੇ ਦਿਨੀ ਲੂਥਰਾ ਦੇ ਘਰ ਦੇ ਬਾਹਰ ਦੋ ਸੁਰੱਖਿਆ ਕਰਮੀ ਤਾਇਨਾਤ ਕੀਤੇ ਗਏ ਸੀ, ਹੁਣ ਬੈਰੀਕੇਡਿੰਗ ਵੀ ਕੀਤੀ ਗਈ ਹੈ। ਪੰਜਾਬ ਪੁਲਿਸ ਦੀ ਸਪੈਸ਼ਲ ਟੀਮ ਇੱਥੇ ਪਹੁੰਚੀ ਹੈ ਤੇ ਇਸ ਦੇ ਨਾਲ ਹੀ ਤਿੰਨ ਸੁਰੱਖਿਆ ਗਾਰਡ ਘਰ ਦੇ ਬਾਹਰ ਤਾਇਨਾਤ ਰਹਿਣਗੇ ਅਤੇ ਬੈਰੀਕੇਡਿੰਗ ਕੀਤੀ ਗਈ ਹੈ। ਦੀਪਿਕਾ ਲੂਥਰਾ ਨੂੰ ਵੀ ਘਰ ਤੋਂ ਬਾਹਰ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਦੱਸ ਦਈਏ ਕਿ ਦੀਪਿਕਾ ਲੂਥਰਾ ਇੱਕ ਸੋਸ਼ਲ ਮੀਡੀਆ INFLUENCER ਹੈ। ਹਾਲਾਂਕਿ ਉਸ ਦੇ ਵੱਲੋਂ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਗਿਆ ਹੈ। ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਪਹਿਲਾਂ amritpal mehron ਦੇ ਵੱਲੋਂ ਧਮਕੀ ਦਿੱਤੀ ਗਈ, ਉਸ ਤੋਂ ਬਾਅਦ ਇੱਕ Email ਰਾਹੀਂ ਵੀ ਧਮਕੀ ਭੇਜੀ ਗਈ ਸੀ ਕਿ ਉਹ ਇਸ ਤਰ੍ਹਾਂ ਦਾ ਕੰਟੈਂਟ, ਇਤਰਾਜ਼ਯੋਗ ਕੰਟੈਂਟ ਪਾਉਣਾ ਬੰਦ ਕਰ ਦੇਵੇ। ਹਾਲਾਂਕਿ ਦੀਪਿਕਾ ਲੂਥਰਾ ਨੇ News eighteen ਦੇ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਪਹਿਲਾਂ ਹੀ ਉਹ ਅਜਿਹਾ ਕੰਟੈਂਟ ਬਣਾਉਣ ਨਾ ਛੱਡ ਚੁੱਕੀ ਆ, ਹੁਣ ਉਹ ਅਜਿਹਾ ਕੋਈ ਵੀ ਕੰਟੈਂਟ ਨਹੀਂ ਪਾਉਂਦੀ। ਪਰ ਧਮਕੀਆਂ ਮਿਲਣ ਤੋਂ ਬਾਅਦ ਉਸਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਅਤੇ ਹੁਣ ਅੰਮ੍ਰਿਤਸਰ ਦੇ ਵਿੱਚ ਦੀਪਿਕਾ ਲੂਥਰਾ ਦੇ ਘਰ ਦੀ ਸੁਰੱਖਿਆ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਦੀਪਿਕਾ ਲੂਥਰਾ ਦੇ ਘਰ ਪੰਜਾਬ ਪੁਲਿਸ ਦੀ ਸਪੈਸ਼ਲ ਟੀਮ ਵੀ ਪਹੁੰਚੀ ਹੈ।
ਧਮਕੀ ਮਿਲ ਰਹੀ ਹੈ
ਅਸੀਂ ਅਸੀਂ ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ। ਹਾਂਜੀ।
ਤੇ ਤਿੰਨ ਦਿਨ ਹੋ ਗਏ ਲਗਾਤਾਰ Email ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਵਾਧਾ ਕੀਤਾ ਜਾਏਗਾ?
ਅਸੀਂ ਉਹਦੇ ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ
ਇੱਥੇ ਦੋ ਹੈਗੇ ਜੀ।
ਤਾਂ ਦੀਪਿਕਾ ਲੂਥਰਾ ਦੇ ਘਰ ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਰਿਵਿਊ ਵੀ ਕੀਤਾ ਗਿਆ ਹੈ। ਪੰਜਾਬ ਪੁਲਿਸ ਦੀ ਸਪੈਸ਼ਲ ਟੀਮ ਪਹੁੰਚੀ ਹੈ। ਦੀਪਿਕਾ ਲੂਥਰਾ ਨੂੰ ਧਮਕੀਆਂ ਮਿਲ ਰਹੀਆਂ ਸੀ, Email ਦੇ ਜ਼ਰੀਏ ਵੀ ਉਸ ਨੂੰ ਧਮਕੀ ਦਿੱਤੀ ਗਈ ਸੀ ਤੇ ਦੀਪਿਕਾ ਲੂਥਰਾ ਨੂੰ ਘਰ ਤੋਂ ਬਾਹਰ ਨਾ ਨਿਕਲਣ ਦੀ ਸਲਾਹ ਵੀ ਦਿੱਤੀ ਗਈ ਹੈ। ਬੀਤੇ ਕੱਲ੍ਹ ਲੂਥਰਾ ਦੇ ਘਰ ਦੇ ਬਾਹਰ ਦੋ ਸੁਰੱਖਿਆ ਕਰਮੀ ਤੈਨਾਤ ਕੀਤੇ ਗਏ ਸਨ, ਹੁਣ ਗਿਣਤੀ ਵਧਾ ਦਿੱਤੀ ਗਈ ਹੈ। ਇਹ ਵੀ ਕਿਹਾ ਗਿਆ ਕਿ ਘਰ ਤੋਂ ਬਾਹਰ ਨਾ ਨਿਕਲੇ ਦੀਪਿਕਾ ਲੂਥਰਾ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ। ਅਮਿਤ, ਕੀ ਕੁਝ ਅਪਡੇਟ, ਕਿਉਂਕਿ ਦੀਪਿਕਾ ਲੂਥਰਾ ਨੂੰ ਧਮਕੀਆਂ ਮਿਲ ਰਹੀਆਂ ਸੀ, ਸੁਰੱਖਿਆ ਵਧਾਈ ਗਈ, ਕੀ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ, ਕੀ ਕਹਿਣਾ ਪੁਲਿਸ ਦਾ?
ਜੀ ਰਣਵੀਰ, ਬਿਲਕੁਲ ਬੈਰੀਕੇਡਿੰਗ ਜ਼ਰੂਰ ਕਰ ਦਿੱਤੀ ਗਈ ਹੈ। ਇੱਕ ਸਪੈਸ਼ਲ ਪੰਜਾਬ ਪੁਲਿਸ ਦੀ ਟੀਮ ਦੀਪਿਕਾ ਲੂਥਰਾ ਦੇ ਘਰ ਉਸ ਨੂੰ ਮਿਲਣ ਜ਼ਰੂਰ ਪੁੱਜੀ ਸੀ। ਹਾਲਾਂਕਿ ਕੱਲ ਸਿਕਿਉਰਿਟੀ ਜ਼ਰੂਰ ਘੱਟ ਸੀ, ਲੇਕਿਨ ਅੱਜ ਉਸ ਦੀ ਗਲੀ ਦੇ ਵਿੱਚ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਜ਼ਰੂਰ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਕਿ ਕੌਣ ਕਿੱਥੇ ਜਾ ਰਿਹਾ। ਹਾਲਾਂਕਿ ਉਸ ਨੂੰ ਘਰੋਂ ਬਾਹਰ ਨਿਕਲਣ ਨਾ ਨਿਕਲਣ ਦੀ ਵੀ ਹਿਦਾਇਤਾਂ ਜਾਰੀ ਕੀਤੀਆਂ ਗਈਆਂ। ਸੋ ਹੁਣ ਇੱਕ ਜਿਹੜੀ ਖਬਰ ਜ਼ਰੂਰ ਸਾਹਮਣੇ ਆਈ ਹੈ ਕਿ ਉਸ ਦੇ ਮਾਮਲੇ ਵਿੱਚ ਪਟਿਆਲੇ ਤੋਂ ਇੱਕ ਨੌਜਵਾਨ ਨੂੰ ਵੀ ਪੁਲਿਸ ਦੁਆਰਾ ਗ੍ਰਿਫਤਾਰ ਜ਼ਰੂਰ ਕੀਤਾ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਪੁਲਿਸ ਇਸ ਮਾਮਲੇ ਨਾਲ ਦੀ ਬਰੀਕੀ ਨਾਲ ਜਾਂਚ ਜ਼ਰੂਰ ਕਰ ਰਹੀ ਹੈ ਤੇ ਉਸਦੇ ਘਰ ਦੀ ਸੁਰੱਖਿਆ ਦੇ ਵਿੱਚ ਜਿਹੜੇ ਸੁਰੱਖਿਆ ਸੁਰੱਖਿਆ ਕਰਮੀ ਹੈ, ਉਹਨਾਂ ਦੇ ਵਿੱਚ ਵੀ ਪੁਲਿਸ ਦੁਆਰਾ ਵਾਧਾ ਕੀਤਾ ਗਿਆ ਵਾ। ਜੀ ਰਣਬੀਰ।
ਠੀਕ ਹੈ ਅਮਿਤ, ਬਹੁਤ ਸ਼ੁਕਰੀਆ। ਦੱਸ ਦਈਏ ਕਿ ਅਮਿਤ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਤੇ ਦੂਜੇ ਪਾਸੇ ਦੀਪਿਕਾ ਲੂਥਰਾ, ਜਿਸ ਦੇ ਘਰ ਦੀ ਸੁਰੱਖਿਆ ਵਧਾਈ ਗਈ ਹੈ ਅਤੇ ਸੁਰੱਖਿਆ ਕਰਮੀਆਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ, ਬੈਰੀਕੇਡਿੰਗ ਵੀ ਕੀਤੀ ਗਈ ਹੈ। ਦੀਪਿਕਾ ਲੂਥਰਾ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸੀ, ਹਾਲਾਂਕਿ ਉਸ ਦੇ ਵੱਲੋਂ ਆਪਣਾ ਇੰਸਟਾ ਅਕਾਊਂਟ ਹੁਣ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਸਰਚ ਕਰੋਗੇ ਤਾਂ ਨਾਟ ਫਾਊਂਡ ਆਉਂਦਾ ਦੀਪਿਕਾ ਲੂਥਰਾ ਦਾ ਇੰਸਟਾ ਅਕਾਊਂਟ, ਤੇ ਉਸ ਤੇ amritpal mehron ਦੇ ਵੱਲੋਂ ਵੀ ਉਸ ਨੂੰ ਧਮਕੀ ਦਿੱਤੀ ਗਈ ਸੀ ਕਿ ਉਹ ਇਤਰਾਜ਼ਯੋਗ ਕੰਟੈਂਟ ਪਾਉਂਦੀ ਹੈ, ਪਰ ਉਸ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਉਹ ਕੋਈ ਵੀ ਇਤਰਾਜ਼ਯੋਗ ਕੰਟੈਂਟ ਪਾਉਣਾ ਪਹਿਲਾਂ ਹੀ ਬੰਦ ਕਰ ਚੁੱਕੀ ਹੈ ਤੇ ਹੁਣ ਉਸਨੇ ਆਪਣਾ ਇੰਸਟਾ ਅਕਾਊਂਟ ਵੀ ਬੰਦ ਕਰ ਦਿੱਤਾ ਹੈ। ਦੂਜੇ ਪਾਸੇ ਉਸ ਦੀ ਸੁਰੱਖਿਆ ਵਿੱਚ ਵਾਧਾ ਕਰ ਦਿੱਤਾ ਗਿਆ ਹੈ।